ਇੱਕ ਵਾਰ ਕਿਸੇ ਨਗਰ ਵਿੱਚ ਤਿੰਨ ਦੋਸਤ ਰਹਿੰਦੇ ਸਨ, ਤੇਜਵੀਰ, ਕਾਲਕੀ ਤੇ ਜਗਤ ਰਾਮ। ਉਹਨਾਂ ਦੀ ਦੋਸਤੀ ਇੰਨੀ ਪੱਕੀ ਸੀ ਕਿ ਉਹ ਹਰੇਕ ਜਗ੍ਹਾ 'ਤੇ ਇਕੱਠੇ ਹੀ ਜਾਂਦੇ ਸਨ। ਜੇਕਰ ਇੱਕ ਨੂੰ ਵੀ ਕੋਈ ਕੰਮ ਪੈਣਾ ਤਾਂ ਦੂਜੇ ਨੇ ਵੀ ਉਸ ਦੇ ਨਾਲ ਹੀ ਜਾਣਾ ਤੇ ਪੂਰੇ ਨਗਰ ਵਿੱਚ ਉਹਨਾਂ ਦੀ ਦੋਸਤੀ ਦੀ ਤਾਰੀਫ ਹੁੰਦੀ ਸੀ। ਤੇਜਵੀਰ ਤੇ ਜਗਤ ਦੋਨੋਂ ਸੁਭਾਅ ਦੇ ਠੰਡੇ ਤੇ ਇਮਾਨਦਾਰ ਸਨ, ਪਰ ਥੋੜ੍ਹੇ ਡਰਪੋਕ ਵੀ ਸਨ। ਇਸ ਦੇ ਉਲਟ ਕਾਲਕੀ ਬਹੁਤ ਹੀ ਚਲਾਕ ਸੀ ਤੇ ਉਹ ਥੋੜ੍ਹਾ ਲਾਲਚੀ ਆਦਮੀ ਵੀ ਸੀ। ਉਹ ਤਿੰਨੇ ਦੋਸਤ ਘਰੋਂ ਕਿਸੇ ਕੰਮ ਦੀ ਭਾਲ ਵਿੱਚ ਸ਼ਹਿਰ ਵੱਲ ਨੂੰ ਨਿਕਲ ਗਏ। ਉਸ ਨਗਰ ਤੋਂ ਸ਼ਹਿਰ ਕਾਫੀ ਦੂਰੀ 'ਤੇ ਸੀ ਤੇ ਉਸ ਸ਼ਹਿਰ ਪਹੁੰਚਣ ਲਈ ਉਹਨਾਂ ਨੂੰ ਤਕਰੀਬਨ 3-4 ਦਿਨ ਲੱਗ ਜਾਣੇ ਸਨ ਤੇ ਰਸਤੇ ਵਿੱਚ ਇੱਕ ਬਹੁਤ ਹੀ ਖਤਰਨਾਕ ਜੰਗਲ ਵੀ ਪੈਂਦਾ ਸੀ। ਉਹ ਤਿੰਨੇ ਦੋਸਤ ਕੰਮ ਦੀ ਭਾਲ ਲਈ ਘਰੋਂ ਸ਼ਹਿਰ ਵੱਲ ਨੂੰ ਨਿਕਲ ਤੁਰੇ। ਚਲਦੇ ਚਲਦੇ ਉਹਨਾਂ ਨੂੰ ਰਸਤੇ ਵਿੱਚ ਰਾਤ ਹੋ ਗਈ ਤੇ ਜਿੱਥੇ ਉਹਨਾਂ ਨੂੰ ਰਾਤ ਹੋਈ, ਉਹ ਇੱਕ ਬਹੁਤ ਹੀ ਖਤਰਨਾਕ ਜੰਗਲ ਸੀ। ਇਸ ਜਗ੍ਹਾ 'ਤੇ ਉਹਨਾਂ ਨੂੰ ਖਤਰਨਾਕ ਜਾਨਵਰਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਤੇਜਵੀਰ ਤੇ ਜਗਤ ਬਹੁਤ ਡਰੇ ਹੋਏ ਸਨ ਤੇ ਕਾਲਕੀ ਨੂੰ ਕਹਿਣ ਲੱਗੇ, ਇਹ ਜੰਗਲ ਬਹੁਤ ਖਤਰਨਾਕ ਹੈ ਤੇ ਇੱਥੇ ਖੂੰਖਾਰ ਜਾਨਵਰ ਰਹਿੰਦੇ ਹਨ ਤੇ ਰਾਤ ਨੂੰ ਇੱਥੇ ਰਹਿਣਾ ਖਤਰੇ ਤੋਂ ਖਾਲੀ ਨਹੀਂ ਹੈ। ਚੰਗੀ ਗੱਲ ਹੋਵੇਗੀ ਆਪਾਂ ਇੱਥੋਂ ਹੀ ਮੁੜ ਜਾਈਏ, ਚੰਗੇ ਰਵਾਂਗੇ। ਉਹਨਾਂ ਦੀ ਇਹ ਗੱਲ ਸੁਣ ਕੇ ਕਾਲਕੀ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਤੁਸੀਂ ਦੋਵੇਂ ਵੀ ਸਿਰੇ ਦੇ ਡਰਪੋਕ ਹੋ। ਜੇ ਇੱਦਾਂ ਹੀ ਡਰਦੇ ਰਹੇ ਤਾਂ ਜ਼ਿੰਦਗੀ ਵਿੱਚ ਤੁਸੀਂ ਕੁਝ ਨਹੀਂ ਕਰ ਸਕਦੇ। ਕਾਲਕੀ ਦੀ ਇਹ ਗੱਲ ਸੁਣ ਕੇ ਜਗਤ ਤੇ ਤੇਜਵੀਰ ਕਹਿਣ ਲੱਗੇ, ਠੀਕ ਹੈ, ਫਿਰ ਜੰਗਲ ਵਿੱਚ ਰਹਿਣਾ ਤਾਂ ਖਤਰੇ ਤੋਂ ਖਾਲੀ ਨਹੀਂ ਹੈ, ਆਪਾਂ ਕੋਈ ਰਾਤ ਕੱਟਣ ਲਈ ਟਿਕਾਣਾ ਲੱਭਦੇ ਹਾਂ। ਕਾਲਕੀ ਨੇ ਫਿਰ ਕਿਹਾ, ਅੱਧੀ ਰਾਤ ਨੂੰ ਕਿੱਥੇ ਟਿਕਾਣਾ ਲੱਭਦੇ ਫਿਰਾਂਗੇ, ਚੁੱਪ ਕਰਕੇ ਇੱਥੇ ਹੀ ਰੁਕਦੇ ਹਾਂ। ਤੇ ਉਹਨਾਂ ਨੇ ਉੱਥੇ ਹੀ ਜੰਗਲ ਦੇ ਇੱਕ ਪਾਸੇ ਚਾਦਰਾਂ ਵਿਛਾ ਲਈਆਂ ਤੇ ਲੰਮੇ ਪੈ ਗਏ ਤੇ ਨਾਲ ਜੋ ਵੀ ਥੋੜ੍ਹਾ ਬਹੁਤਾ ਖਾਣ ਪੀਣ ਨੂੰ ਲਿਆਂਦਾ ਸੀ ਉਹ ਖਾਧਾ ਤੇ ਸੌਂ ਗਏ। ਰਾਤ ਨੂੰ ਉਹ ਤਿੰਨੇ ਜਦੋਂ ਸੁੱਤੇ ਪਏ ਸਨ ਤਾਂ ਅਚਾਨਕ ਤੇਜ਼ ਹਨੇਰੀ ਤੇ ਮੀਂਹ ਸ਼ੁਰੂ ਹੋ ਗਿਆ। ਤੇਜਵੀਰ ਤੇ ਜਗਤ ਬਹੁਤ ਹੀ ਡਰੇ ਹੋਏ ਸਨ ਤੇ ਕਾਲਕੀ ਨੂੰ ਕਹਿਣ ਲੱਗੇ, ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਇੱਥੇ ਰਹਿਣਾ ਖਤਰੇ ਤੋਂ ਖਾਲੀ ਨਹੀਂ ਹੈ। ਹੁਣ ਤੂੰ ਹੀ ਦੱਸ ਕਿੱਧਰ ਨੂੰ ਜਾਵਾਂਗੇ ਤੇ ਇੱਥੇ ਸਾਡੇ ਆਲੇ ਦੁਆਲੇ ਸ਼ੇਰ, ਚੀਤੇ ਤੇ ਸੱਪ ਘੁੰਮ ਰਹੇ ਹਨ। ਕਾਲਕੀ ਫਿਰ ਹੱਸ ਕੇ ਬੋਲਿਆ, ਇਹ ਮੀਂਹ ਹਨੇਰੀ ਤਾਂ ਕੁਦਰਤੀ ਆਫਤ ਹੈ, ਕਿਹੜਾ ਕਿਸੇ ਕੋਲੋਂ ਪੁੱਛ ਕੇ ਆਉਂਦੀ ਹੈ ਤੇ ਨਾਲੇ ਇਸ ਵਿੱਚ ਜੰਗਲ ਦਾ ਕੀ ਕਸੂਰ। ਆਓ ਮੇਰੇ ਪਿੱਛੇ ਪਿੱਛੇ ਚੱਲਦੇ ਜਾਓ, ਲੱਭਦੇ ਹਾਂ ਕੋਈ ਰਸਤਾ, ਲੱਭਦੇ ਹਾਂ ਕੋਈ ਟਿਕਾਣਾ। ਤੇ ਉਹ ਤਿੰਨੋਂ ਉੱਥੋਂ ਅੱਗੇ ਹੋ ਤੁਰੇ। ਤੇਜ਼ ਮੀਂਹ, ਹਨੇਰੀ ਤੇ ਜੰਗਲੀ ਜਾਨਵਰਾਂ ਦੀਆਂ ਡਰਾਉਣੀਆਂ ਆਵਾਜ਼ਾਂ ਮਾਹੌਲ ਨੂੰ ਹੋਰ ਵੀ ਡਰਾਉਣਾ ਬਣਾ ਰਹੀਆਂ ਸਨ। ਉਹ ਤਿੰਨੇ ਤੁਰਦੇ ਤੁਰਦੇ ਕਾਫੀ ਅੱਗੇ ਨਿਕਲ ਆਏ ਤੇ ਕਾਫੀ ਅੱਗੇ ਜਾ ਕੇ ਉਹਨਾਂ ਨੂੰ ਰਸਤੇ ਵਿੱਚ ਇੱਕ ਰੌਸ਼ਨੀ ਦਿਖਾਈ ਦਿੱਤੀ।
ਜਗਤ ਤੇ ਤੇਜਵੀਰ ਡਰੇ ਹੋਏ ਕਾਲਕੀ ਨੂੰ ਕਹਿਣ ਲੱਗੇ, ਲੈ ਪੱਕਾ ਇਹ ਕੋਈ ਭੂਤ ਪ੍ਰੇਤ ਹੈ। ਕਾਲਕੀ ਨੇ ਉਹਨਾਂ ਦੋਵਾਂ ਨੂੰ ਕਿਹਾ, ਡਰੋ ਨਾ, ਚਲੋ ਮੇਰੇ ਨਾਲ, ਕਰਦੇ ਹਾਂ ਇਸ ਭੂਤ ਨਾਲ ਗੱਲ। ਤੇ ਉਹ ਤਿੰਨੇ ਉਸ ਰੌਸ਼ਨੀ ਵੱਲ ਨੂੰ ਹੋ ਤੁਰੇ। ਜਦੋਂ ਉਹ ਤਿੰਨੇ ਉਸ ਰੌਸ਼ਨੀ ਦੇ ਨਜ਼ਦੀਕ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਇਹ ਇੱਕ ਬੁੱਢੀ ਔਰਤ ਹੱਥ ਵਿੱਚ ਲਾਲਟੈਨ ਲੈ ਕੇ ਖੜ੍ਹੀ ਸੀ ਤੇ ਉਸ ਔਰਤ ਦੇ ਸਿਰ 'ਤੇ ਮੀਂਹ ਤੋਂ ਬਚਣ ਲਈ ਛਤਰੀ ਵਰਗਾ ਇੱਕ ਰੰਗਦਾਰ ਕੱਪੜਾ ਲਿਆ ਹੋਇਆ ਸੀ। ਤੇ ਉਹ ਔਰਤ ਉਹਨਾਂ ਤਿੰਨਾਂ ਨੂੰ ਇਸ ਘਣੇ ਜੰਗਲ ਵਿੱਚ ਦੇਖ ਕੇ ਪਹਿਲਾਂ ਤਾਂ ਬਹੁਤ ਡਰ ਗਈ ਤੇ ਉਸ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਕਾਲਕੀ ਬੋਲ ਪਿਆ ਤੇ ਉਸ ਔਰਤ ਨੂੰ ਕਹਿਣ ਲੱਗਾ, ਮਾਤਾ, ਅਸੀਂ ਕੰਮ ਦੀ ਭਾਲ ਵਿੱਚ ਸ਼ਹਿਰ ਵੱਲ ਨੂੰ ਜਾ ਰਹੇ ਹਾਂ, ਸਾਡਾ ਨਗਰ ਕਾਫੀ ਪਿੱਛੇ ਹੈ ਤੇ ਸਾਨੂੰ ਘਰੋਂ ਤੁਰਿਆਂ ਨੂੰ ਵੀ ਇੱਕ ਦਿਨ ਹੋ ਗਿਆ ਹੈ ਤੇ ਅੱਜ ਅੱਧੀ ਰਾਤ ਨੂੰ ਇਸ ਮੀਂਹ ਹਨੇਰੀ ਵਿੱਚ ਇਸ ਖਤਰਨਾਕ ਜੰਗਲ ਵਿੱਚ ਘਿਰ ਗਏ ਹਾਂ। ਕੀ ਸਾਨੂੰ ਅੱਜ ਰਾਤ ਠਹਿਰਨ ਲਈ ਕੋਈ ਜਗ੍ਹਾ ਮਿਲ ਸਕਦੀ ਹੈ? ਦਿਨ ਚੜ੍ਹਦੇ ਹੀ ਅਸੀਂ ਅੱਗੇ ਤੁਰ ਜਾਵਾਂਗੇ। ਤੇ ਉਸ ਬਜ਼ੁਰਗ ਔਰਤ ਨੇ ਕਿਹਾ, ਮੈਂ ਵੀ ਆਪਣੇ ਪੁੱਤਰ ਦੀ ਉਡੀਕ ਕਰ ਰਹੀ ਹਾਂ, ਅੱਜ ਉਸਨੇ ਆਉਣਾ ਸੀ, ਅਜੇ ਤੱਕ ਉਹ ਘਰ ਨਹੀਂ ਆਇਆ। ਉਸ ਬੁੱਢੀ ਮਾਈ ਦੀ ਗੱਲ ਨੂੰ ਵਿੱਚੇ ਹੀ ਟੋਕ ਕੇ ਜਗਤ ਬੋਲਿਆ, ਮਾਤਾ, ਬਹੁਤ ਡਰ ਲੱਗ ਰਿਹਾ ਹੈ ਤੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੈ, ਸਾਨੂੰ ਕਿਰਪਾ ਕਰਕੇ ਕੋਈ ਟਿਕਾਣਾ ਦੱਸੋ, ਸਾਡੀ ਸਹਾਇਤਾ ਕਰੋ। ਤੇ ਉਸ ਬਜ਼ੁਰਗ ਮਾਈ ਨੇ ਕੁਝ ਸੋਚ ਕੇ ਉਹਨਾਂ ਨੂੰ ਕਿਹਾ, ਮੈਨੂੰ ਤੁਸੀਂ ਸੱਚੇ ਲੱਗਦੇ ਹੋ। ਤੇ ਉਹਨਾਂ ਦੀਆਂ ਕੀਤੀਆਂ ਹੋਈਆਂ ਸਾਰੀਆਂ ਗੱਲਾਂ 'ਤੇ ਵਿਸ਼ਵਾਸ ਕਰਕੇ ਉਹ ਬਜ਼ੁਰਗ ਔਰਤ ਕਹਿਣ ਲੱਗੀ, ਆ ਜਾਓ ਮੇਰੇ ਨਾਲ, ਮੇਰੇ ਪਿੱਛੇ ਪਿੱਛੇ ਮੇਰੇ ਘਰ ਹੀ ਚੱਲਦੇ ਹਾਂ, ਇੰਨੀ ਰਾਤ ਨੂੰ ਇੱਦਾਂ ਦੀ ਮੀਂਹ ਹਨੇਰੀ ਵਿੱਚ ਤੁਸੀਂ ਕਿੱਥੇ ਜਾਓਗੇ? ਤੇ ਉਹ ਤਿੰਨੇ ਉਸ ਮਾਈ ਦੇ ਪਿੱਛੇ ਪਿੱਛੇ ਚੱਲਣ ਲੱਗੇ। ਕੋਈ 2 ਕੁ ਮੀਲ ਚੱਲਣ ਦੇ ਬਾਅਦ ਉਸ ਬਜ਼ੁਰਗ ਮਾਈ ਦਾ ਘਰ ਆਇਆ ਤੇ ਉਹ ਬਜ਼ੁਰਗ ਮਾਈ ਉਹਨਾਂ ਨੂੰ ਕਹਿਣ ਲੱਗੀ, ਇਹ ਹੈ ਮੇਰਾ ਘਰ, ਮੈਂ ਤੁਹਾਡੇ ਵਾਸਤੇ ਕੁਝ ਖਾਣ ਲਈ ਲੈ ਕੇ ਆਉਂਦੀ ਹਾਂ। ਕਾਲਕੀ ਨੇ ਆਲਾ ਦੁਆਲਾ ਦੇਖਿਆ ਤੇ ਉਹ ਦੇਖ ਰਿਹਾ ਸੀ ਘਰ ਤਾਂ ਬਹੁਤ ਵਧੀਆ ਹੈ। ਇੰਨੇ ਨੂੰ ਉਹ ਬੁੱਢੀ ਔਰਤ ਅੰਦਰੋਂ ਕੁਝ ਖਾਣ ਲਈ ਲੈ ਕੇ ਆਉਂਦੀ ਹੈ ਤੇ ਕਹਿੰਦੀ ਹੈ ਕਿ ਆਹ ਲਓ, ਕੁਝ ਖਾ ਲਓ। ਜਗਤ ਤੇ ਤੇਜਵੀਰ ਚੁੱਪਚਾਪ ਖਾਣਾ ਖਾਣ ਲੱਗੇ ਤੇ ਕਾਲਕੀ ਨੇ ਉਸ ਬਜ਼ੁਰਗ ਔਰਤ ਨੂੰ ਕਿਹਾ, ਮਾਤਾ, ਤੁਸੀਂ ਏਡੇ ਵੱਡੇ ਘਰ ਵਿੱਚ ਅਤੇ ਏਡੇ ਖਤਰਨਾਕ ਜੰਗਲ ਵਿੱਚ ਇਕੱਲੇ ਹੀ ਰਹਿੰਦੇ ਹੋ? ਤੇ ਉਹ ਬਜ਼ੁਰਗ ਮਾਈ ਉਸ ਕਾਲਕੀ ਨੂੰ ਕਹਿਣ ਲੱਗੀ, ਨਹੀਂ, ਮੈਂ ਇਕੱਲੀ ਨਹੀਂ ਰਹਿੰਦੀ ਹਾਂ, ਮੇਰਾ ਪੁੱਤਰ ਵੀ ਮੇਰੇ ਨਾਲ ਰਹਿੰਦਾ ਹੈ, ਪਰ ਉਹ ਇੱਥੋਂ ਦੇ ਰਾਜੇ ਦੇ ਘੋੜਿਆਂ ਦੇ ਤਬੇਲੇ ਵਿੱਚ ਨੌਕਰੀ ਕਰਦਾ ਹੈ ਤੇ ਹਫ਼ਤੇ 10 ਦਿਨ ਬਾਅਦ ਘਰ ਆਉਂਦਾ ਹੈ। ਨਾਲੇ ਮੈਨੂੰ ਹੁਣ ਇਸ ਖਤਰਨਾਕ ਜੰਗਲ 'ਚ ਡਰ ਨਹੀਂ ਲੱਗਦਾ, ਹੁਣ ਤਾਂ ਆਦਤ ਪੈ ਗਈ ਹੈ।
ਨਾਲੇ ਉਹ ਵੀ ਮੀਂਹ ਹਨੇਰੀ ਕਰਕੇ ਹੀ ਨਹੀਂ ਆਇਆ ਹੋਣਾ, ਚੱਲ ਭਲਕੇ ਆ ਜਾਊਗਾ। ਤੇ ਖਾਣਾ ਖਾਣ ਦੇ ਬਾਅਦ ਉਹ ਸਾਰੇ ਸੌਂ ਗਏ ਤੇ ਉਹ ਬਜ਼ੁਰਗ ਔਰਤ ਵੀ ਅਲੱਗ ਕਮਰੇ ਵਿੱਚ ਜਾ ਕੇ ਸੌਂ ਗਈ। ਸਾਰੇ ਸੌਂ ਚੁੱਕੇ ਸਨ, ਪਰ ਕਾਲਕੀ ਨੇ ਅੱਖ ਖੋਲ੍ਹੀ। ਉਸਨੇ ਦੇਖਿਆ ਕਿ ਸਭ ਸੌਂ ਚੁੱਕੇ ਹਨ। ਉਸਦੇ ਦਿਮਾਗ ਵਿੱਚ ਖਿਆਲ ਆਇਆ ਕਿ ਇਹ ਔਰਤ ਏਡੇ ਵੱਡੇ ਘਰ ਵਿੱਚ ਰਹਿੰਦੀ ਹੈ ਤੇ ਇਸ ਕੋਲ ਬਹੁਤ ਸਾਰਾ ਧਨ ਹੋ ਸਕਦਾ ਹੈ, ਕਿਉਂਕਿ ਘਰ ਬਹੁਤ ਆਲੀਸ਼ਾਨ ਹੈ। ਕਿਉਂ ਨਾ ਮੈਂ ਇੱਥੇ ਚੋਰੀ ਕਰ ਲਵਾਂ, ਕਿਹੜਾ ਕਿਸੇ ਨੂੰ ਕੁਝ ਪਤਾ ਲੱਗਣਾ ਹੈ। ਕਿੱਧਰ ਸ਼ਹਿਰ ਜਾ ਕੇ ਕੰਮ ਲੱਭਦੇ ਫਿਰਾਂਗੇ, ਇਸ ਤੋਂ ਵਧੀਆ ਮੌਕਾ ਹੋਰ ਕਿਹੜਾ ਹੋ ਸਕਦਾ ਹੈ। ਤੇ ਉਹ ਲਾਲਚ ਵਿੱਚ ਆ ਕੇ ਉੱਠਿਆ ਤੇ ਘਰ ਦੇ ਹਰੇਕ ਕਮਰੇ ਵਿੱਚ ਘੁੰਮਣ ਲੱਗਾ। ਘੁੰਮਦੇ ਘੁੰਮਦੇ ਉਹ ਇੱਕ ਛੋਟੇ ਜਿਹੇ ਕਮਰੇ ਵਿੱਚ ਦਾਖਲ ਹੋ ਗਿਆ, ਜੋ ਕਿ ਲੱਕੜੀ ਦਾ ਬਣਿਆ ਹੋਇਆ ਸੀ। ਉਸਨੇ ਦੇਖਿਆ ਕਿ ਉਸ ਕਮਰੇ ਵਿੱਚ ਇੱਕ ਸੁਨਹਿਰੀ ਰੰਗ ਦਾ ਸੰਦੂਕ ਪਿਆ ਹੋਇਆ ਹੈ ਤੇ ਉਸ ਦਾ ਵਜ਼ਨ ਚੱਕਣ ਵਿੱਚ ਕਾਫੀ ਭਾਰਾ ਜਾਪ ਰਿਹਾ ਸੀ। ਉਸ ਨੂੰ ਜਿੰਦਰਾ ਲੱਗਾ ਹੋਇਆ ਸੀ। ਫਿਰ ਕਾਲਕੀ ਨੇ ਆਪਣੇ ਥੈਲੇ ਵਿੱਚੋਂ ਇੱਕ ਵੱਡਾ ਸਾਰਾ ਔਜ਼ਾਰ ਕੱਢਿਆ, ਜੋ ਉਸਨੇ ਜੰਗਲ 'ਚ ਆਪਣੀ ਰੱਖਿਆ ਵਾਸਤੇ ਰੱਖਿਆ ਹੋਇਆ ਸੀ। ਉਸਨੇ ਉਹ ਤਾਲਾ ਤੋੜ ਦਿੱਤਾ ਤੇ ਸੰਦੂਕ ਖੋਲ੍ਹ ਕੇ ਦੇਖਿਆ ਤਾਂ ਉਸ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ, ਕਿਉਂਕਿ ਉਸ ਵਿੱਚ ਬਹੁਤ ਸਾਰੇ ਸੋਨੇ ਤੇ ਚਾਂਦੀ ਦੇ ਗਹਿਣੇ ਸਨ ਤੇ ਉਹ ਧਨ ਨਾਲ ਭਰਿਆ ਪਿਆ ਸੀ। ਉਸਨੇ ਸੋਨਾ, ਚਾਂਦੀ ਤੇ ਸਾਰਾ ਧਨ ਆਪਣੇ ਥੈਲੇ ਵਿੱਚ ਪਾ ਲਿਆ ਤੇ ਥੈਲਾ ਪੂਰੀ ਤਰ੍ਹਾਂ ਭਰ ਗਿਆ ਤੇ ਉਹ ਉਸ ਘਰ ਤੋਂ ਚੁੱਪਚਾਪ ਨਿਕਲ ਗਿਆ ਤੇ ਜੰਗਲ ਵੱਲ ਨੂੰ ਤੁਰ ਪਿਆ। ਘਰ ਤੋਂ ਕਾਫੀ ਦੂਰੀ ਤੇ ਜਾ ਕੇ ਉਸਨੇ ਸੰਘਣੇ ਦਰਖਤ ਹੇਠਾਂ ਉਸ ਨੁਕੀਲੇ ਔਜ਼ਾਰ ਨਾਲ ਮਿੱਟੀ ਨੂੰ ਖੋਦਿਆ ਤੇ ਇੱਕ ਬਹੁਤ ਡੂੰਘਾ ਟੋਆ ਪੱਟਿਆ ਤੇ ਉਸ ਥੈਲੇ ਨੂੰ ਉਸ ਵਿੱਚ ਚੰਗੀ ਤਰ੍ਹਾਂ ਨੱਪ ਦਿੱਤਾ ਤੇ ਉਸ 'ਤੇ ਚੰਗੀ ਤਰ੍ਹਾਂ ਮਿੱਟੀ ਪਾ ਦਿੱਤੀ ਤੇ ਚੁੱਪਚਾਪ ਘਰ ਨੂੰ ਹੋ ਤੁਰਿਆ। ਰਸਤੇ ਵਿੱਚ ਆਉਂਦਾ ਹੋਇਆ ਉਹ ਸੋਚ ਰਿਹਾ ਸੀ ਕਿ ਮੈਂ ਇਸ ਬਾਰੇ ਕਿਸੇ ਨੂੰ ਕੁਝ ਨਹੀਂ ਦੱਸਣਾ। ਜਗਤ ਤੇ ਤੇਜਵੀਰ ਨੂੰ ਕੋਈ ਬਹਾਨਾ ਬਣਾ ਕੇ ਮੈਂ ਪਿੰਡ ਨੂੰ ਨਿਕਲ ਜਾਵਾਂਗਾ ਤੇ ਸਾਰਾ ਧਨ ਇਕੱਲਾ ਹੀ ਲੈ ਕੇ ਜਾਵਾਂਗਾ। ਚੁੱਪਚਾਪ ਉਸ ਬਜ਼ੁਰਗ ਮਾਈ ਦੇ ਘਰ ਆ ਕੇ ਆਰਾਮ ਨਾਲ ਸੌਂ ਗਿਆ। ਸਵੇਰ ਹੋਈ ਤੇ ਤੜਕਸਾਰ ਹੀ ਉਹ ਸੁੱਤੇ ਜਾਗ ਗਏ ਤੇ ਉਸ ਬੁੱਢੀ ਮਾਈ ਨੂੰ ਕਾਲਕੀ ਕਹਿਣ ਲੱਗਾ, ਮਾਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਸਹਾਇਤਾ ਕੀਤੀ। ਤੇ ਉਹ ਸਭ ਉੱਥੋਂ ਨਿਕਲ ਗਏ ਤੇ ਕੋਈ ਘੰਟੇ ਕੁ ਬਾਅਦ ਉਸ ਔਰਤ ਨੂੰ ਪਤਾ ਲੱਗਾ ਕਿ ਸੰਦੂਕ ਦਾ ਜਿੰਦਰਾ ਟੁੱਟਾ ਹੋਇਆ ਹੈ ਤੇ ਸਾਰਾ ਧਨ ਚੋਰੀ ਹੋ ਚੁੱਕਾ ਹੈ ਤੇ ਉਹ ਬੁੱਢੀ ਔਰਤ ਰੋਣ ਕੁਰਲਾਉਣ ਲੱਗੀ। ਇਹਨੂੰ ਉਸਦਾ ਪੁੱਤਰ ਅਲਾਦੀਨ, ਜੋ ਰਾਜੇ ਦੇ ਘੋੜਿਆਂ ਦੇ ਤਬੇਲੇ ਵਿੱਚ ਨੌਕਰੀ ਕਰਦਾ ਸੀ, ਉਹ ਵੀ ਘਰ ਆ ਗਿਆ ਤੇ ਬਜ਼ੁਰਗ ਮਾਈ ਨੇ ਸਾਰੀ ਗੱਲ ਆਪਣੇ ਪੁੱਤਰ ਨੂੰ ਦੱਸੀ ਤੇ ਅਲਾਦੀਨ ਨੇ ਝਟਪਟ ਇਹ ਸਾਰੀ ਖਬਰ ਉਸ ਦੇ ਰਾਜੇ ਤੱਕ ਪਹੁੰਚਾਈ। ਅਲਾਦੀਨ ਬਹੁਤ ਹੀ ਇਮਾਨਦਾਰ ਆਦਮੀ ਸੀ ਤੇ ਆਪਣਾ ਹਰੇਕ ਕੰਮ ਇਮਾਨਦਾਰੀ ਨਾਲ ਕਰਦਾ ਸੀ, ਇਸ ਲਈ ਰਾਜਾ ਹਰ ਦੁੱਖ ਸੁੱਖ ਦੀ ਘੜੀ ਵਿੱਚ ਉਸ ਦੇ ਨਾਲ ਖੜਦਾ ਸੀ। ਤੇ ਰਾਜੇ ਨੇ ਝਟਪਟ ਕਾਰਵਾਈ ਕਰਦਿਆਂ ਹੋਇਆਂ ਆਪਣੀ ਸੈਨਾ ਨੂੰ ਨਾਲ ਲੈ ਕੇ ਉਹਨਾਂ ਤਿੰਨਾਂ ਨੂੰ ਜੰਗਲ ਵਿੱਚੋਂ ਹੀ ਕਾਬੂ ਕਰ ਲਿਆ। ਹੁਣ ਕਾਲਕੀ ਨੂੰ ਸਾਰੀ ਗੱਲ ਦਾ ਪਤਾ ਸੀ ਵੀ ਹੋਇਆ ਕੀ ਹੈ, ਪਰ ਜਗਤ ਤੇ ਤੇਜਵੀਰ ਨੂੰ ਕਿਸੇ ਵੀ ਗੱਲ ਦਾ ਕੋਈ ਪਤਾ ਨਹੀਂ ਸੀ। ਰਾਜੇ ਦੇ ਦਰਬਾਰ ਵਿੱਚ ਉਹਨਾਂ ਤਿੰਨਾਂ ਨੂੰ ਬੰਦੀ ਬਣਾ ਕੇ ਪੇਸ਼ ਕੀਤਾ ਗਿਆ।
ਤੇ ਹੁਣ ਕਾਲਕੀ ਨੇ ਨਾਟਕ ਕਰਨਾ ਸ਼ੁਰੂ ਕਰ ਦਿੱਤਾ ਵੀ ਉਸ ਨੂੰ ਕਿਸੇ ਕਿਸਮ ਦਾ ਕੋਈ ਵੀ ਪਤਾ ਨਹੀਂ ਹੈ ਵੀ ਕਿਉਂ ਉਹਨਾਂ ਨੂੰ ਇੱਥੇ ਫੜ ਕੇ ਲਿਆਂਦਾ ਹੈ। ਤੇ ਉਹਨਾਂ ਨੂੰ ਵਾਰੀ-ਵਾਰੀ ਪੁੱਛਿਆ ਗਿਆ ਵੀ ਦੱਸੋ ਚੋਰੀ ਕਿਸ ਨੇ ਕੀਤੀ ਹੈ, ਇਸ ਬਜ਼ੁਰਗ ਮਾਈ ਦੇ ਘਰੋਂ ਸੋਨਾ ਕਿਸ ਨੇ ਚੁਰਾਇਆ ਹੈ। ਤਿੰਨੇ ਰਾਜੇ ਦੇ ਪੈਰਾਂ ਵਿੱਚ ਡਿੱਗ ਕੇ ਤਰਲੇ ਕਰਨ ਲੱਗੇ, ਜਨਾਬ, ਅਸੀਂ ਚੋਰੀ ਨਹੀਂ ਕੀਤੀ, ਅਸੀਂ ਤਾਂ ਬਹੁਤ ਹੀ ਗਰੀਬ ਆਦਮੀ ਹਾਂ ਤੇ ਜੰਗਲ ਵਿੱਚ ਮੀਂਹ ਹਨੇਰੀ ਕਾਰਨ ਰਸਤਾ ਭਟਕ ਗਏ ਸੀ ਤੇ ਇਸ ਮਾਈ ਦੀ ਸਹਾਇਤਾ ਲਈ ਇਸ ਦੇ ਘਰ ਗਏ ਸੀ ਤੇ ਭੁੱਖ ਵੀ ਬੜੀ ਲੱਗੀ ਸੀ, ਅਸੀਂ ਕੁਝ ਨਹੀਂ ਕੀਤਾ।